ਸੁਨੀਲ ਕੁਮਾਰ ਹੈ ਜੀ।
ਕੀ ਅੱਜ ਤੁਸੀਂ ਦਾਖਲ ਹੋ ਰਹੇ, ਕੀ ਗੱਲ ਕੀ ਹੋ ਗਈ?
ਵੀਰੇ, ਇੱਥੇ ਨਾ ਮੈਂ ਪਾਰਕਿੰਗ ਦਾ ਕੰਮ ਕਰਦਾ, ਉੱਥੇ ਬੰਦਾ ਲੰਘਿਆ ਜਾ ਰਿਹਾ ਸੀਗਾ, ਉਹਨੂੰ ਅਸੀਂ ਕਿਹਾ ਵੀਰੇ ਪਰਚੀ, ਚਾਰ ਵਾਰ ਵੀਰ ਜੀ ਵੀਰ ਜੀ ਕਹਿ ਕੇ ਪਰਚੀ ਮੰਗੀ ਜੀ। ਉਹ ਬੰਦੇ ਨੂੰ ਜਦੋਂ ਮੇਰੇ ਬੰਦੇ ਨੇ ਪੰਜਵੀਂ ਵਾਰ ਜੇ ਗੇਟ ਟੱਪ ਗਿਆ, ਇਹਦੇ ਬਾਈ ਦੇ ਐਨਕਾਂ ਲੱਗੇ ਹੋਏ ਤੇ ਉਹ ਕਹਿੰਦਾ ਐਨਕ ਤੂੰ ਪਰਚੀ ਦਿੱਤੀ। ਇਹ ਕਹਿੰਦਾ ਤੂੰ ਮੈਨੂੰ ਗਾ- ਇਹ- ਇਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਕਹਿੰਦਾ ਤੂੰ ਮੈਨੂੰ ਐਨਕ ਕਿਹਾ। ਕਹਿੰਦਾ ਵੀਰੇ ਮੈਂ ਪੰਜ ਵਾਰ ਵੀਰ ਜੀ ਵੀਰ ਜੀ ਵੀਰ ਜੀ ਵੀ ਕਿਹਾ। ਕਹਿੰਦਾ ਉਹ ਤਾਂ ਤਾਂ ਸੁਣੀ ਨਹੀਂ ਤੇ ਕਹਿੰਦਾ ਮੈਂ ਨਹੀਂ ਦਿੰਦਾ ਪਰਚੀ। ਕਹਿੰਦਾ ਜਿਹੜਾ ਫੇਰ ਇਹ ਫੇਰ ਗਾਲ ਕੱਢੀ ਵੀ ਤੂੰ ਆਹ ਕਰ ਲੈ, ਮੈਂ ਨਹੀਂ ਪਰਚੀ ਦਿੰਦਾ। ਇਹਨੇ ਜੀ ਉਦੋਂ ਮੁੜ ਕੇ ਉਹ ਕਹਿੰਦਾ ਵੀਰੇ ਪਰਚੀ ਤਾਂ ਦੇ ਕੇ ਜਾਣੀ ਪਊ। ਇਹਨੇ ਹੱਥੋਂ ਪਾਈ ਹੋਣ ਲੱਗ ਗਿਆ ਜੀ। ਜਦੋਂ ਹੱਥੋਂ ਪਾਈ ਹੋਣ ਲੱਗ ਗਿਆ, ਇਕੱਲੇ ਨੂੰ ਇਕੱਲਾ ਉਹ ਲੜ ਰਿਹਾ ਸੀ, ਮੈਂ ਮੈਨੂੰ ਬਾਅਦ 'ਚੋਂ ਉਹਨੇ ਹਾਕ ਮਾਰ ਲਈ, ਕਹਿੰਦਾ ਬਾਈ ਇਹ ਗਾਲਾਂ ਕੱਢਦਾ ਨਾਲੇ ਮਾਰ ਰਿਹਾ। ਉਦੋਂ ਮੁੜ ਕੇ ਇਹ ਬੰਦੇ ਨਾਲ ਜੱਫਾ ਜੱਫੀ ਹੋ ਗਏ। ਬਾਅਦ 'ਚੋਂ ਜਦੋਂ ਇਹਨੇ ਦੋ ਬੰਦੇ ਸੱਦ ਲਏ, ਮੈਂ ਲਵੇ ਲੱਗਣ ਲੱਗਿਆ, ਇਹਨੇ ਮੇਰੇ ਮੇਰੇ ਨਾਲ ਵੀ ਆਹ ਦੇਖੋ ਖਿੱਚ ਧੂਹ ਕੀਤੀ। ਉਦੋਂ ਮੁੜ ਕੇ ਇਹਨੇ ਪੰਜਾਹ ਬੰਦੇ ਸੱਦ ਲਏ, ਮੇਰੇ ਕੋਲੇ ਵੀਡੀਓ ਵੀ ਹੈ ਜੀ। ਪੰਜਾਹ ਬੰਦਿਆਂ ਨੇ ਰਲ ਕੇ ਕੁੱਟਿਆ ਮੈਨੂੰ।
ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦਾ ਜੀ, ਪਹਿਲੀ ਗੱਲ ਤਾਂ ਇਹ ਮੈਨੂੰ ਕਹਿੰਦਾ ਮੈਂ ਮੈਡੀਕਲ ਵਾਲਾ, ਇਹਨੇ ਮੈਡੀਕਲ ਵਾਲਾ ਕਿਹਾ ਨਹੀਂ। ਅੱਜ ਤੱਕ ਧੂਰੀ 'ਚ ਕੋਈ ਵੀ ਮੈਡੀਕਲ ਵਾਲਾ ਕਹਿ ਦੇ ਵੀ ਮੈਂ ਕਦੇ ਪਰਚੀ ਕੱਟੀ ਹੈ, ਜੋ ਵੀ ਆਪਣੇ ਹਸਪਤਾਲ ਦੇ ਲਿੰਕ 'ਚ ਆਉਂਦਾ ਬੰਦਾ। ਇਹਨੇ ਬੰਦੇ ਕੁਛ ਨਹੀਂ ਕਿਹਾ। ਜੇ ਕਿਹਾ ਹੁੰਦਾ ਸੀ ਧੀਰੇ ਨੂੰ ਕਿ ਕਿਸੇ ਮੈਡੀਕਲ ਵਾਲੇ ਨੂੰ ਸੱਦ ਲਓ, ਜੇ ਇੱਕ ਬੰਦਾ ਵੀ ਕਹਿ ਦੂ ਮੈਂ ਪਰਚੀ ਕਟਵਾਈ ਹੈ, ਮੈਂ ਜੋ ਜੁਰਮਾਨਾ ਕਹੋਗੇ ਉਹ ਲਾ ਦੂੰ ਜੀ। ਇਹ ਬੰਦਿਆਂ ਨੇ ਕੁੱਟਮਾਰ ਬਹੁਤ ਜ਼ਿਆਦਾ ਕਰੀ ਹੈ ਜੀ ਮੇਰੀ। ਆਹ ਦੇਖੋ ਸਿਰ 'ਚ ਮਾਰੇ ਮੇਰੇ ਬਹੁਤ ਜ਼ਿਆਦਾ।
ਤੋਂ ਅੱਜ ਉਰੇ ਦਾਖਲ ਹੋ, ਕੀ ਗੱਲ ਕੀ ਹੋ ਗਈ?
ਹਾਂਜੀ। ਗੱਲ ਕੀ ਹੋਈ ਹੈ ਜੀ, ਮੈਂ ਸੁਬਾਹ ਆਪਣਾ ਉਹਦੇ ਮਦਰ ਦਾ ਐਕਸਰੇ ਕਰਵਾਉਣ ਆਇਆ ਸੀਗਾ ਜੀ। ਮੈਨੇ ਉਦੋਂ ਪਰਚੀ ਕਟਵਾਈ ਹੈ ਜੀ ਐਕਸਰੇ ਦੀ ਵੀ, ਆਪਦੀ ਪਰਚੀ ਕਟਵਾਈ, ਮੈਨੇ ਵੀ ਆਪਦਾ ਐਕਸਰੇ ਕਰਵਾਉਣਾ ਸੀਗਾ ਜੀ। ਅਤੇ ਮੈਨੂੰ ਦੁਬਾਰਾ ਫਿਰ ਆਪਦਾ ਐਕਸਰੇ ਕਰਵਾਉਣ ਆਉਣਾ ਪੈ ਗਿਆ ਜੀ। ਅਤੇ ਜਦੋਂ ਮੈਂ ਜਾਣ ਲੱਗਿਆ, ਪਿੱਛੋਂ ਮੈਨੂੰ ਗਾਲਾਂ ਕੱਢੀਆਂ ਮੁੰਡਿਆਂ ਨੇ ਜੀ, ਪਰਚੀ ਵਾਲੇ ਜਿਹੜੇ ਪਰਚੀ ਕੱਟਦੇ ਸੀਗੇ। ਅਤੇ ਜਦੋਂ ਮੈਨੂੰ ਗਾਲਾਂ ਕੱਢੀਆਂ, ਪਿੱਛੋਂ ਜਿਹੜਾ ਮੁੰਡਾ ਇੱਕ ਹੋਰ ਐਡਮਿਟ ਆ ਜੀ, ਉਹਨੇ ਮੈਨੂੰ ਆ ਕੇ ਚਾਰ ਥੱਪੜ ਉਹਨੇ ਮਾਰੇ ਜੀ। ਬਾਈਕ 'ਤੇ ਬੈਠੇ ਬੈਠੇ ਨੇ ਦੋ ਥੱਪੜ ਇੱਕ ਹੋਰ ਜਾਣੇ ਨੇ ਮਾਰੇ ਜੀ। ਮੈਨੂੰ ਥੱਲੇ ਲਟਾ ਕੇ ਲੱਤਾਂ ਨਾਲ ਕੁੱਟਿਆ ਗਿਆ ਜੀ ਮੈਨੂੰ।
ਕੀ ਮੰਗ ਕੀ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਇਨਸਾਫ ਦੀ ਕਰਦਾ ਜੀ, ਵੀ ਤਾਂ ਕਿ ਜਿਹੜੇ ਇਹੋ ਜਿਹੇ ਨਸ਼ੇ ਕਰਦੇ ਨੇ ਮੁੰਡੇ, ਵੀ ਨਸ਼ੇ ਵੇਚਦੇ ਨੇ ਮੁੰਡੇ, ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ। ਨੇ ਜੀ ਮੇਰੀ ਐਨਕ ਜਾਣ ਕੇ ਪਹਿਲਾਂ ਤੋੜੀ ਗਈ ਆ ਵੀ ਤਾਂ ਕਿ ਇਹਨੂੰ ਕੁਛ ਦਿਖੇ ਨਾ ਜੀ, ਵੀ ਕੌਣ ਕੌਣ ਮੁੰਡਾ ਕੁੱਟ ਰਿਹਾ ਜੀ।
ਪਾਪਾ ਜੀ ਜ਼ਰੂਰ ਸੁਣਾਂਗੇ ਜੀ।
ਮੇਰਾ ਬੇਟਾ ਸੌਰਵ ਗਰਗ ਸੁਬਾਹ ਜੀ ਇੱਥੇ ਆਪਣਾ ਅਲਟਰਾ ਐਕਸਰੇ ਕਰਾਉਣ ਆਇਆ ਜੀ, ਪਰਚੀ ਕਟਾ ਲਈ ਜੀ ਸਾਈਕਲ ਸਟੈਂਡ ਦੇ ਤੇ ਉਹ ਕਹਿੰਦੇ ਹਲੇ ਥੋੜ੍ਹਾ ਟਾਈਮ ਲੱਗੂ, ਉਹ ਚਲਾ ਗਿਆ। ਉਸ ਤੋਂ ਬਾਅਦ ਦੁਬਾਰਾ ਆਇਆ ਤੇ ਉਹ ਤੋਂ ਬਾਅਦ ਕਰਾ ਕੇ ਵਾਪਸ ਜਾ ਰਿਹਾ ਜੀ, ਕਹਿੰਦੇ ਪਰਚੀ, ਕਹਿੰਦਾ ਸੁਬਾਹ ਕਟਾ ਲਈ ਜੀ, ਕਹਿੰਦਾ ਨਹੀਂ ਦੁਬਾਰਾ ਫੇਰ ਲੱਗੂਗੀ, ਕਹਿੰਦਾ ਸੁਬਾਹ ਦੇ ਦੇ ਦਿੱਤੇ ਪੈਸੇ, ਇੱਕ ਵਾਰੀ ਇੱਕੋ ਵਾਰੀ ਲੱਗਦੇ ਤੇ ਇੱਕ ਦਿਨ 'ਚ। ਤੇ ਇਹ ਤਿੰਨ ਚਾਰ ਜਾਣੇ ਹੋ ਗਏ, ਕਹਿੰਦਾ ਤੂੰ ਦਿੰਦਾ ਨਹੀਂ ਪੈਸੇ, ਕਹਿੰਦਾ ਮੈਂ ਕਾਹਦੇ ਦੇਵਾਂ। ਅੰਨੇ 'ਚ ਕੁੱਟਿਆ, ਤਿੰਨ ਚਾਰ ਜਾਣਿਆਂ ਨੇ ਰਲ ਕੇ ਕੁੱਟਿਆ ਜੀ, ਨਾਲ ਕੰਟੀਨ ਵਾਲੇ ਰਲ ਗਏ, ਜਾਨੋਂ ਮਾਰਨ ਦੀ ਧਮਕੀ ਦਿੱਤੀ, ਕੰਟੀਨ ਵਾਲੇ ਨਾਲ ਰਲ ਗਏ ਜੀ।
ਜਾਨੋਂ ਮਾਰਨ ਦੀ ਧਮਕੀ ਦਿੱਤੀ ਕੰਟੀਨ ਵਾਲਿਆਂ ਦੀ ਠੇਕਾ।
ਕੰਟੀਨ ਵਾਲਿਆਂ ਦੇ ਕੰਟੀਨ ਵਾਲੇ ਦਾ ਹੀ ਠੇਕਾ ਜੀ। ਜਾਨੋਂ ਮਾਰਨੀ, ਹਰ ਇੱਕ ਨੂੰ ਕੁੱਟਦੇ ਨੇ ਜੀ, ਮਾਰਦੇ ਨੇ। ਅੱਗੇ ਹੀ ਬਹੁਤ ਗੱਲਾਂ ਹੋ ਗਈਆਂ। ਇੱਕ ਦਿਨ ਇੱਕ ਬ- ਬਜ਼ੁਰਗ ਦੀ ਪੱਗ ਲਾਤੀ ਜੀ ਇਹਨਾਂ ਨੇ ਮਾਰ।
ਐਸਐਮ ਐਸਐਮ ਕੋਲ ਗਏ ਵੀ ਸਾਡੀ ਕੋਈ ਸੁਣੀ ਨਹੀਂ।
ਐਸ ਐਮ ਕੋਲੇ ਗਏ, ਸਾਡੀ ਕੋਈ ਸੁਣੀ ਨਹੀਂ, ਸੁਣਵਾਈ ਨਹੀਂ ਹੋਈ ਜੀ।